ਕਿ ਮੈਨੂੰ ਲੱਗਦਾ ਕਿ ਸੀਐਮ ਸਾਹਿਬ ਨੂੰ ਮਜਬੂਰ ਕੀਤਾ ਜਾ ਰਿਹਾ ਅਸਤੀਫਾ ਦੇਣ ਲਈ, ਉਹ ਹੌਲੀ ਹੌਲੀ ਪਾਸੇ ਤੋਂ ਘੁੱਟਣ ਪਾਈ ਜਾ ਰਹੀ ਹੈ।
ਤੇ ਬਿਲਕੁਲ ਹੁਣ ਸੰਕੇਤਕ ਚੀਜ਼ਾਂ ਤੇ ਇਹੋ ਨੇ ਕਿ ਮੁੱਖ ਮੰਤਰੀ ਸਾਹਿਬ ਬੋਲ ਨਹੀਂ ਰਹੇ, ਮੁੱਖ ਮੰਤਰੀ ਸਾਹਿਬ ਖੁੱਲ੍ਹ ਕੇ ਕੁਝ ਨਹੀਂ ਕਹਿ ਰਹੇ।
ਜੀ
ਮੈਂ ਕਹਿੰਦਾ ਕਿ ਬਚਦੀ ਖੁਚਦੀ ਜੇ ਇੱਜ਼ਤ ਪੱਲੇ ਰੱਖਣੀ ਚਾਹੁੰਦੇ ਆ ਤਾਂ ਹੁਣ ਇਹਨਾਂ ਨੂੰ ਬੋਲ ਲੈਣਾ ਚਾਹੀਦਾ ਹੈ ਸਾਹਿਬ, ਰੋ ਲੈਣਾ ਚਾਹੀਦਾ ਹੈ।
ਬਿਲਕੁਲ।
ਜਿਹੜੇ ਜਿਗਰੀ ਯਾਰ ਇਹਨਾਂ ਨੇ ਛੱਡੇ ਸੀ ਕਿਸੇ ਵੇਲੇ ਜਾਂ ਦੂਰ ਹੋ ਗਏ, ਕਦੇ ਉਹਨਾਂ ਕੋਲ ਹੀ ਰੋ ਲੈਣ, ਠੀਕ ਹੈ ਜੀ।
ਜੀ ਜੀ ਬਿਲਕੁਲ।
ਕਿਤੇ ਸਾਡੇ ਕੋਲ ਦੁੱਖ ਫੁੱਲਣਾ ਚਾਹਣ ਤੇ ਮੈਨੂੰ ਵੀ ਮਿਲਾ ਲੈਣ, ਮੇਰਾ ਨੰਬਰ ਵੀ ਹੋਏਗਾ, ਸਾਨੂੰ ਹੀ ਦੱਸ ਦੇਣ ਕਿ ਹਾਂਜੀ ਆਹ ਗੱਲਾਂ ਹੋ ਗਈਆਂ ਭਾਈ, ਤੇ ਅਸੀਂ ਵੀ ਲੋਕਾਂ ਨੂੰ ਦੱਸ ਦਈਏ, ਅਸੀਂ ਵੀ ਲੋਕਾਂ ਨੂੰ ਦੱਸ ਦਈਏ ਕਿ ਮਾਨ ਸਾਹਿਬ ਨਾਲ ਆ ਘਮਸਾਨ ਹੋ ਗਿਆ ਜੀ।
ਹੂੰ ਹੂੰ ਜੀ ਬਿਲਕੁਲ, ਮੈਂ ਨਹੀਂ ਸੋਚਿਆ ਸੀ ਕਦੇ ਹੈ। ਹੂੰ
ਪਰ ਮੇਰੇ ਖਿਆਲ ਦੇ ਨਾਲ ਜੇ ਹੁਣ ਵੀ ਚੁੱਪ ਰਹੇ ਤੇ ਇਹ ਚੁੱਪੀ ਜਿਹੜੀ ਹੈ ਨਾ, ਬਸ ਰੌਲਾ ਇਹ ਆ ਕਿ ਇਹ ਜਿਹੜੇ ਦਿੱਲੀ ਵਾਲੇ ਆ ਨਾ ਸਾਹਿਬ, ਇਹ ਇੰਨੇ ਚਲਾਕ ਪੋਲੀਟੀਸ਼ੀਅਨ ਹੈ ਨਾ, ਇਹਨਾਂ ਨੇ ਬਸ ਕੰਮ ਲੈਣਾ, ਇਹਨਾਂ ਨੇ ਕੰਮ ਲੈ ਕੇ ਫਿਰ ਬੰਦੇ ਨੂੰ ਕੰਮ ਜੋਗਾ ਨਹੀਂ ਛੱਡਣਾ, ਕਿਉਂਕਿ ਇਹਨਾਂ ਕੋਲ ਸਮਾਨ ਹੀ ਇੰਨਾ ਪਿਆ ਹੁੰਦਾ।
ਹੂੰ ਨਹੀਂ ਛੱਡਣਾ, ਬਿਲਕੁਲ।
ਇਹ ਇਹਨਾਂ ਦੀ ਗੱਲ ਹੀ ਮੈਂ ਜਿਵੇਂ ਕਿਹਾ ਕਿ ਇਹ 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 ਤੇ ਜਿਵੇਂ ਪਿੰਡਾਂ 'ਚ ਪੁਰਾਣੇ ਸਮੇਂ 'ਚ ਹੁੰਦੇ ਨਹੀਂ ਸੀ, ਉਹਨਾਂ ਨੇ ਸਵੇਰੇ ਸਾਈਕਲ ਲੈ ਲੈਣਾ, ਐ ਘੇਰੇ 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 ਫਿਰਨੀ ਦੇ ਤੁਰੇ ਆਉਣਾ, ਉਹਦੇ ਤੋਂ ਸੁਣ ਲਈ, ਉਹਦੇ ਤੋਂ ਸੁਣ ਲਈ, ਤੇ ਫਿਰ ਰੋਟੀ ਖਾ ਕੇ ਉਹਨਾਂ ਨੇ ਫਿਰ ਘੇਰੇ ਘੇਰੇ ਤੁਰੇ ਆਉਣਾ ਤੇ ਉਹੀ ਗੱਲਾਂ ਦੱਸੀ ਜਾਣੀਆਂ।
ਪੁਰਜੇ ਬਹੁਤ ਹੈ, ਜਿਵੇਂ ਸਟਿੱਪਨੀ ਵਾਲਾ ਕੰਮ ਇਹਨਾਂ ਦਾ। ਹੂੰ ਜੀ
ਤੇ ਇਹ ਤੇ ਉਹਨਾਂ ਬੰਦਿਆਂ ਵਾਂਗੂ ਆ, ਇਹ ਤੇ ਬਹੁਤ ਸਮਾਨ ਰੱਖਦੇ ਨੇ ਬੰਦੇ ਦਾ।
ਬਿਲਕੁਲ ਬਿਲਕੁਲ। ਹੂੰ ਹੂੰ
ਕਹਿੰਦੇ ਆ ਕਿ ਸਮਾਨ ਸਾਡੇ ਕੋਲ ਆ, ਹੁਣ ਸਨਮਾਨ ਤੇਰੇ ਕੋਲ ਆ, ਤੂੰ ਆਪਦਾ ਸਨਮਾਨ ਕਰਵਾਉਣਾ ਚਾਹੁੰਦਾ ਕਿ ਗਵਾਉਣਾ ਚਾਹੁੰਦਾ ਬਾਈ?
ਆਪੇ ਲੈਣਾ, ਆਪੇ ਲੈਣਾ ਕਿ ਅਸੀਂ ਕਰੀਏ, ਹੈ ਨਾ, ਇਦਾਂ ਹੀ।
ਜੀ ਜੀ ਜੀ
ਥਿੰਕ ਅਬਾਊਟ ਜੀ, ਥਿੰਕ ਅਬਾਊਟ you, ਇਹ ਕਹਿ ਰਹੇ ਨੇ ਕਿ the next step the Delhi lobby is to obtain Mann Sahib's resignation, ਹੈ ਨਾ।
ਜੀ
ਬਿਲਕੁਲ, ਉਹ ਕਹਿੰਦੇ ਵੀ ਲਾ ਐਂਡ ਆਰਡਰ ਤੋਂ ਇਹਨਾਂ ਨੇ ਮਾਨ ਸਾਹਿਬ ਦਾ ਰੈਜ਼ਿਗਨੇਸ਼ਨ ਲੈ ਲੈਣਾ ਤੇ ਰਿਸਪੌਂਸਿਬਿਲਟੀ ਇਹ ਕਹਿ ਰਹੇ ਨੇ ਕਿ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਇਹਨਾਂ ਨੇ ਸੌਂਪ ਦੇਣੀ ਹੈ।
ਹੋ ਸਕਦਾ ਸਭ, ਪਰ ਟੀਮ ਤੋੜ ਦਿੱਤੀ ਗਈ ਹੈ। ਮਾਨ ਸਾਹਿਬ ਦੀ ਜਿਹੜੀ ਕੋਰ ਟੀਮ ਹੈ ਉਸ ਨੂੰ ਤੋੜ ਦਿੱਤਾ ਗਿਆ ਹੈ।
ਜੀ
ਮਾਨ ਸਾਹਿਬ ਦੀ ਟੀਮ ਖੇਰੂ ਖੇਰੂ ਹੋ ਚੁੱਕੀ ਆ।
ਹੂੰ
ਮਾਨ ਸਾਹਿਬ ਇਕੱਲੇ ਪੈਂਦੇ ਨਜ਼ਰ ਆ ਰਹੇ ਆ।
ਬਿਲਕੁਲ।
ਮਾਨ ਸਾਹਿਬ ਦੇ ਨਾਲ ਕੋਈ ਵਿਧਾਇਕਾਂ ਦੀ ਹਮਾਇਤ ਨਜ਼ਰ ਨਹੀਂ ਆ ਰਹੀ, ਮਾਨ ਸਾਹਿਬ ਦੇ ਨਾਲ ਕੋਈ ਲੌਬੀ ਖੜਦੀ ਨਜ਼ਰ ਨਹੀਂ ਆ ਰਹੀ, ਇਕੱਲੇ ਪੈਂਦੇ ਨਜ਼ਰ ਆ ਰਹੇ ਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਇਹ ਇੱਧਰ ਕਹਿ ਰਹੇ ਨੇ ਕਿ ਡੀਪ ਥਾਟਸ ਇਹਨਾਂ ਲਿਖਿਆ ਹੋਇਆ, ਕਹਿ ਰਹੇ ਨੇ ਕਿ ਬਈ ਕੁਛ ਵੀ ਨਹੀਂ ਹੱਥ ਇਹਨਾਂ ਦੇ ਉੱਪਰੋਂ, ਜਦੋਂ ਕੋਈ ਮੈਸੇਜ ਆ ਜਾਂਦਾ ਫਿਰ ਇਹ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ। ਬਲਵਿੰਦਰ ਜੀ ਦੱਸਦੇ ਨੇ ਕਿ ਰੇਰਾ ਦਾ ਮੁਖੀ ਵੀ ਕੇਜਰੀਵਾਲ ਨੇ ਕਹਿੰਦੇ ਕੋਈ ਆਪਦਾ ਬੰਦਾ ਲਾਤਾ, ਤਾਂ ਹੌਲੀ ਹੌਲੀ ਮੈਨੂੰ ਲੱਗਦਾ ਸਾਰੇ ਪਾਸੇ ਇਹਨਾਂ ਨੇ।
ਉਦੋਂ ਲਾਇਆ ਸੀਗਾ, ਉਹ ਤੇ ਸ਼ਾਇਦ ਫਿਰ ਚਲੇ ਗਿਆ ਸੀਗਾ, ਚਲੇ ਗਿਆ ਸੀ, ਰੇਰਾ ਮੁਖੀ ਲਾਇਆ ਸੀਗਾ।
ਜੀ ਜੀ ਹੂੰ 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 ਬਿਲਕੁਲ ਬਿਲਕੁਲ। ਮਿੰਟੂ ਜੀ, ਆਪਾਂ ਨੂੰ ਮੈਨੂੰ ਲੱਗ ਰਿਹਾ ਕਿ ਜਿਹੜੀਆਂ ਤੁਹਾਡੇ ਵਾਲੀਆਂ ਪਹਿਲਾਂ ਵਾਲੀਆਂ ਸੀਗੀਆਂ, ਤੁਸੀਂ ਭਵਿੱਖਬਾਣੀਆਂ ਕਹਿ ਸਕਦੇ ਆਪਾਂ ਕੀਤੀਆਂ ਸੀ, ਉਹ ਹੌਲੀ ਹੌਲੀ ਸੱਚ ਹੋ ਰਹੀਆਂ ਨੇ।
ਹਾਂਜੀ, ਇਹ ਇੱਕ ਸੱਜਣ ਕਹਿ ਰਹੇ ਨੇ ਮੌੜ ਸਾਹਿਬ ਕਿ ਤੁਸੀਂ ਕਹਿੰਦੇ ਸੀਗੇ ਕਿ ਕੇਜਰੀਵਾਲ ਪੰਜਾਬ ਨੂੰ ਮਾਡਲ ਬਣਾ ਕੇ ਦੇਸ਼ 'ਚ ਅੱਗੇ ਵਧੇਗਾ। ਬਿਲਕੁਲ ਸਾਹਿਬ, ਉਹਨਾਂ ਨੇ ਦਿੱਲੀ ਮਾਡਲ ਆ ਕੇ ਪੰਜਾਬ 'ਚ ਵੇਚਿਆ।
ਹੂੰ
ਪੰਜਾਬ ਨੂੰ ਕਿੰਨੀਆਂ ਸਟੇਟਾਂ 'ਚ ਜਾ ਕੇ ਪੇਸ਼ ਕੀਤਾ ਉਹਨਾਂ ਨੇ।
ਬਿਲਕੁਲ।
ਮੌੜ ਸਾਹਿਬ, ਗੱਲ ਅਧੂਰੀ ਨਾ ਛੱਡੋ, ਪੂਰੀ ਕਰੋ।
ਹੂੰ
ਗੁਜਰਾਤ 'ਚ ਜਾ ਕੇ ਨਹੀਂ ਕਿਹਾ ਇਹਨਾਂ ਨੇ ਕਿ ਪੰਜਾਬ ਭ੍ਰਿਸ਼ਟਾਚਾਰ ਮੁਕਤ ਹੋ ਗਿਆ?
ਜੀ
ਹਿਮਾਚਲ 'ਚ ਨਹੀਂ ਕਿਹਾ?
ਬਿਲਕੁਲ।
ਹਰਿਆਣੇ 'ਚ ਜਾ ਕੇ ਬਿਜਲੀ ਦੀਆਂ ਮਿਸਾਲਾਂ ਨਹੀਂ ਦਿੱਤੀਆਂ?
ਹੂੰ ਹੂੰ
ਤੇ ਇਹ ਵੀ ਤੇ ਇੱਕ ਮਿਸਾਲ ਹੋ ਸਕਦੀ ਹੈ ਕਿ ਸਾਡਾ ਮੁੱਖ ਮੰਤਰੀ ਥੋੜਾ ਜਿਹਾ ਢਿੱਲਾ ਮੱਠਾ ਸੀਗਾ, ਅਸੀਂ ਉਹਨੂੰ ਕਿਹਾ ਕਿ ਤੂੰ ਇਦਾਂ ਕਰ, ਪਾਸੇ ਹੋ ਜਾ, ਰਫਤਾਰ 'ਚ ਕਮੀ ਨਹੀਂ ਆਉਣੀ ਚਾਹੀਦੀ। ਸਰ, ਮਾਡਲ ਤਾਂ ਵੇਚ ਰਹੇ ਨੇ ਸਰ।
ਹੂੰ ਬਿਲਕੁਲ, ਮਾਡਲ ਵੇਚ ਰਹੇ ਨੇ, ਬਿਲਕੁਲ। ਉਹਨਾਂ ਨੇ
ਤੇ ਮੈਂ ਜਿੱਥੇ ਕਿਤੇ ਗਲਤ ਵੀ ਹੋ ਜਾਵਾਂ, ਇਹ ਜ਼ਰੂਰੀ ਨਹੀਂ ਕਿ ਮੈਂ ਕੋਈ ਇਲਾਹੀ ਵਰਦਾਨ ਲੈ ਕੇ ਆਇਆ ਕਿ ਮੈਂ ਗਲਤ ਨਹੀਂ ਹੋ ਸਕਦਾ, ਪਰ ਮਾਡਲ ਉਹਨਾਂ ਨੇ ਵੇਚਿਆ, ਦਿੱਲੀ ਵਾਲਾ ਪੰਜਾਬ 'ਚ, ਪੰਜਾਬ ਵਾਲਾ ਗੁਜਰਾਤ ਤੱਕ।
ਜੀ ਵੇਚਿਆ, ਬਿਲਕੁਲ। ਹੂੰ ਹੂੰ ਬਿਲਕੁਲ
ਉਹ ਮਾਡਲ ਸੱਚਾਈ ਕੀ ਰੱਖਦਾ ਉਹ ਤੁਸੀਂ ਵੀ ਜਾਣਦੇ ਹੋ, ਗੱਲ ਅਸੀਂ ਵੀ ਜਾਣਦੇ ਹਾਂ ਸਰ।
ਜੀ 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 ਬਿਲਕੁਲ। ਉਹਨਾਂ ਨੇ ਪ੍ਰੋਡਕਟ ਸਾਹਮਣੇ ਰੱਖਣਾ ਹੈ ਜੀ, ਪ੍ਰੋਡਕਟ ਬਣਾਉਣ ਵਾਲੇ ਨਹੀਂ ਰੱਖਣੇ, ਉਹਨਾਂ ਨੇ ਪ੍ਰੋਡਕਟ ਸਾਹਮਣੇ ਰੱਖਣਾ।
ਜੀ ਜੀ
ਜੀ ਜੀ ਪੁੱਛ ਰਹੇ ਨੇ ਕਿ ਮਿੰਟੂ ਜੀ, ਰੀਜ਼ਨ ਕੀ ਹੈ ਟੀਮ ਨੂੰ ਤੋੜਨ ਦਾ?
ਤੇ ਅਸੀਂ ਤੇ ਹਾਂ ਸਾਰੀ ਗੱਲ ਤੇ ਹੁਣ ਤੁਹਾਨੂੰ ਦੱਸ ਦਿੱਤੀ ਆ।
ਉਹ ਰੀਜ਼ਨ ਸਾਹਮਣੇ ਆ ਤੁਹਾਡੇ।
ਗੱਲ ਸਾਰੀ ਸੁਣ ਕੇ ਤੁਸੀਂ ਕਹਿ ਰਹੇ ਹੋ ਕਿ ਗੱਲ ਹੈ ਕਾਹਦੇ ਬਾਰੇ ਸੀ।
ਜੀ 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 ਬਿਲਕੁਲ। ਲਓ ਮਿੰਟੂ ਜੀ, ਆਪਾਂ ਇਧਰੋਂ ਥੋੜਾ ਜਿਹਾ ਹਟ ਕੇ ਅਗਲੇ ਪਾਸੇ ਨੂੰ ਚੱਲੀਏ, ਚੋਣਾਂ ਵਾਲੇ ਪਾਸੇ ਨੂੰ ਆਈਏ, ਕਿਉਂਕਿ ਅੱਜ ਕੱਲ੍ਹ ਪੰਚਾਇਤੀ ਚੋਣ ਵਾਲਾ ਜਿਹੜਾ ਮਸਲਾ ਹੈ ਨਾ, ਇਹ ਵੀ ਬੜਾ ਮਗਿਆ ਹੋਇਆ, ਭਖਿਆ ਹੋਇਆ।
ਟੀਮ ਤੋੜ ਦਿੱਤੀ ਗਈ।